ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 7 ਨਗ ਸੇਲ ਲਈ ਲੈ ਕੇ ਆਏ ਜੀ। 6 ਤਾਂ ਬਾਈ ਹੀਪਰ ਵੈੜਾਂ ਨੇ, ਇੱਕ ਬਾਈ ਕੋਲੇ ਵੈੜ ਆ, ਤਾਜੀ ਸੂਈ ਵੀ ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਸੀਰੇ ਠੀਕ ਹੋ? ਵਧੀਆ?
ਠੀਕ ਆ ਬਾਈ।
ਕਿਵੇਂ ਚੱਲਦਾ ਕੰਮਕਾਰ?
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਸੀਰਾ ਸਿੰਘ ਢਾਲੀ ਵਾਲਾ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ, ਤਹਿਸੀਲ ਤਪਾ ਤੇ ਨੇੜੇ ਭਦੌੜ ਆ ਬਾਈ।
Mobile number?
9872076012, 9872076012।
ਠੀਕ ਹੈ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਸੀਰੇ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ ਆ, ਕਿੰਨੀ ਕੁ ਉਮਰ ਹੈ ਜੀ?
ਇਹ ਬਾਈ ਹੋਊਗੀ ਮੰਨ ਕੇ ਚੱਲ ਵੀ 11 ਕੁ ਮਹੀਨਿਆਂ ਦਾ ਬੱਚਾ।
ਠੀਕ ਆ ਬਾਈ, ਕਿੰਨਾ ਦੁੱਧ ਸੀ ਮਾਂ ਥੱਲੇ?
ਯਾਰ ਇਹ ਕੋਈ ਪਤਾ ਨਹੀਂ ਬਾਈ, ਆਪਣਾ ਲਿਆਂਦੀਆਂ ਐਵੇਂ ਆਪਾਂ ਗੱਪ ਮਾਰੀ ਅੱਗੇ।
ਠੀਕ ਆ ਬਾਈ।
ਹਾਂ, ਊਂ ਬੜਾ ਚੰਗੀਆਂ ਇਹ ਜਿਨ੍ਹਾਂ ਤੋਂ ਲੈਤੀਆਂ।
ਸੀਮਨ ਦਾ ਪਤਾ ਕੁਛ?
ਨਾ ਯਾਰ ਵੀਰੇ, ਕੋਈ ਪਤਾ
ਨਾ ਸੀਮਨ ਦਾ ਪਤਾ। ਠੀਕ ਆ, ਵੈਸੇ ਕੁਆਲਿਟੀ ਚੰਗੀ ਆ ਹਨਾ?
ਪੂਰੀ ਵਧੀਆ।
ਫੇਸ ਬੜਾ ਚੰਗਾ, ਬੋਦੀ ਚੈੱਕ ਕਰੋ, ਬੋਦੀ ਬਹੁਤ ਚੰਗੀ ਆ, ਸਨੱਖ ਪੁਣਾ ਫੁੱਲ ਆ ਵੱਛੀ 'ਚ। ਤੋਰ ਦੇ ਬਾਈ, ਕੱਦ ਚੰਗਾ, ਬਰੀਡ ਚੰਗੀ ਆ ਬਾਈ। ਮਾਂ ਦਾ ਵੈਸੇ ਬਾਈ ਕਹਿੰਦਾ ਮਾਵਾਂ ਦੇ ਰਿਕਾਰਡ ਚੰਗੇ।
ਥਣ ਡਾਕਟਰ ਸਾਰਿਆਂ ਦੇ ਚਾਰ ਚਾਰ ਆ, ਜੇ ਪੰਜਵਾਂ ਹੋਵੇ ਵਾਪਸ ਗਾਂ।
ਠੀਕ ਆ ਬਾਈ। ਹੂੰ ਹੂੰ ਥਣ ਚਾਰ ਹੀ ਆ, ਗਾਰੰਟੀ ਆ ਬਾਈ ਕਹਿੰਦਾ, ਜੇ ਪੰਜਵਾਂ ਥਣ ਹੋਇਆ ਗੱਡੀ 'ਚ ਖੜੀ ਵੀ ਗੱਡੀ ਵਾਪਸ ਬਾਈ ਕਹਿੰਦਾ ਕਰ ਦਿਓ, ਕੋਈ ਚੱਕਰ ਨਹੀਂ ਆ।
ਬਸ ਗਾਰੰਟੀ ਹੈ ਖੀਰੀਆਂ ਦੀ ਗਾਰੰਟੀ ਹੈ।
ਤੋਰਾ ਦੇਖੋ ਲੈ, ਤੋਰਾ ਇੱਕ ਨੰਬਰ ਆ, ਕੱਦ ਚੰਗਾ, ਬਰੀਡ ਚੰਗੀ ਆ, ਪ੍ਰਿੰਟ ਚੰਗਾ, ਥਣ ਚਾਰ ਹੀ ਹੋਣਗੇ, ਨੇੜ ਤੋਂ ਚੈੱਕ ਵੀ ਕਰਵਾ ਦੇ, ਕੋਈ ਚੱਕਰ ਨਹੀਂ। ਤੇ ਮੁੱਲ ਕੀ ਹੈ ਵੀਰੇ ਦਾ ਜਾਇਜ਼ ਆ?
ਇਹਦਾ ਡਾਕਟਰ 32,000 ਰੁਪਿਆ।
ਮਾਨਤਾਨ ਹੋ ਜੂ?
ਹੋ ਜੂ ਵੀਰੇ।
ਠੀਕ ਆ ਬਾਈ, 32,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗਾ। ਵੱਛੀ ਚੰਗੀ ਆ, ਪ੍ਰਿੰਟ ਵਾਲੀ ਆ, ਜਾਤ ਵਾਲੀ ਆ। ਝੋਲੀ ਦਿਖਾਵਾਂਗੇ ਨੇੜ ਤੋਂ। ਚਾਰ ਹੀ ਥਣ ਲੈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਕਿਆ ਬਾਤ ਆ ਬਾਈ, ਓਕੇ ਆ। ਟੀਕਾ ਵੀ ਛੇਤੀ ਹੀ ਲੈ ਲਓ ਹਨਾ?
ਹਾਂ ਡਾਕਟਰ।
ਟੀਕਾ ਛੇਤੀ ਹੀ ਲੈ ਲਓ ਬਾਈ। ਚੰਗੀ ਆ, ਕੱਦ ਕਾਠ ਵਾਲੀ ਆ, ਬਰੀਡ ਵਾਲੀ ਆ, ਖੜਨੀ ਖੁੜਨੀ ਚੈੱਕ ਕਰੋ ਵੱਛੀ ਦੀ, ਕਮਾਲ ਆ। ਅੱਗੇ ਵੀਰੇ 2 ਨੰਬਰ ਤੇ, ਇਹਦੀ ਕਿੰਨੀ ਕੁ ਉਮਰ ਆ?
ਬਾਈ ਹਾਣੋ ਹਾਣ ਜੀ ਆ ਮੰਨੇ ਇਹਨਾਂ ਦਾ ਬੱਚਾ।
ਖੋਲਿਓ ਬਾਈ, ਤੋਰਿਓ ਮਾੜੀ ਜੀ, ਝੋਲੀ ਦਿਖਾ ਦਿੰਦੇ ਨੇੜ ਤੋਂ। ਚਾਰ ਹੀ ਥਣ ਲੈ, ਕਿਆ ਬਾਤ ਆ। ਪੰਜਵੀਂ ਬਾਈ ਕਹਿੰਦਾ ਗਾਰੰਟੀ ਆ ਵੀ ਕੋਈ ਫੋਟਾਂ ਸਾਂਗ ਹੋਣ ਕੋਈ ਚੱਕਰ ਨਹੀਂ।
ਜਾਂ ਕਿਸੇ ਸਰੀਰ ਤੇ ਗੰਢ ਮਰੋੜੀ ਹੋਵੇ ਉਹਦੀ ਵੀ ਗਾਰੰਟੀ ਹੋਊ ਬਾਈ ਆਪਣੀ।
ਠੀਕ ਆ ਬਾਈ। ਸਾਫ ਸੁਥਰੇ ਬੱਚੇ ਆ ਬਾਈ ਕਹਿੰਦਾ ਗਾਰੰਟੀ ਆ ਫੁੱਲ, ਪ੍ਰਿੰਟ ਪ੍ਰੁੰਟ ਪੂਰਾ ਚੰਗਾ, ਵੱਛੀ ਦੀ ਕੁਆਲਿਟੀ ਦੇਖੋ। ਠੀਕ ਹੈ, ਇਹ ਵੀ ਬਾਈ ਛੇਤੀ ਹੀ ਲੈ ਲੂ ਹਨਾ?
ਹਾਂ ਬਾਈ, ਬਸ 2-2 ਮਹੀਨੇ ਪੂਰੀ ਫੁੱਲ ਫੀਡ ਫੂਡ ਪਾਤੀ ਲੈ ਲੈਣਗਾ, ਠੀਕ ਕੱਦ ਕੁੱਦ ਹੈਗੇ ਆ।
ਸਹੀ ਗੱਲ ਆ। ਇਹਦਾ ਮੁੱਲ ਭਰਾ ਜਾਇਜ਼ ਆ?
ਇਹਦਾ 31,000 ਆ ਡਾਕਟਰ।
31,000, ਮਾਨਤਾਨ ਹੋ ਜੂ?
ਹੋ ਜੂ ਡਾਕਟਰ।
ਹੋ ਜੂਗਾ, ਠੀਕ ਹੈ। 31,000 ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਵੱਛੀ ਚੰਗੀ ਆ, ਕੁਆਲਿਟੀ ਵਾਲੀ ਆ, ਪ੍ਰਿੰਟ ਪੂਰਾ ਚੰਗਾ, ਬਰੀਡ ਚੰਗੀ ਆ, ਚਾਰ ਥਣ, ਗਾਰੰਟੀ ਆ ਬਾਈ, ਠੀਕ ਹੈ ਕਿ ਨਹੀਂ? ਉਮਰ ਹਜੇ ਛੋਟੀ ਆ, ਬੱਚੇ ਚੰਗੇ ਨੇ ਬਾਈ। ਅੱਗੇ 3 ਨੰਬਰ, ਕਿੰਨੀ ਉਮਰ ਹੋ ਗਈ ਭਰਾ ਦੀ?
ਇਹ ਡਾਕਟਰ 8 ਕੁ ਮਹੀਨਿਆਂ ਦਾ ਬੱਚਾ।
ਠੀਕ ਆ ਬਾਈ। ਫੇਸ ਦੇਖੋ, ਫੇਸ ਬੜਾ ਪਿਆਰਾ, ਬੋਦੀ ਚੰਗੀ ਆ, ਸਨੱਖ ਪੁਣਾ ਬੱਚੀ 'ਚ ਫੁੱਲ ਆ, ਫੁੱਲ ਬਰੀਡ ਆ।
ਬਹੁਤ ਜ਼ਿਆਦਾ ਬਰੀਡ ਹੈ ਡਾਕਟਰ।
ਪ੍ਰਿੰਟ ਪ੍ਰੁੰਟ ਬੜਾ ਚੰਗਾ, ਬਾਕੀ ਥਣ ਝੋਲੀ ਚੰਗੀ ਆ ਬਾਈ ਕਹਿੰਦਾ ਗਰੰਟੀ ਆ। ਤੇ ਤੋਰਾ ਦੇਖੋ ਲੈ। ਮਾਵਾਂ ਦੇ ਰਿਕਾਰਡ ਵੀ ਬਾਈ ਕਹਿੰਦਾ ਵੈਸੇ ਚੰਗੇ ਸੀ, ਬਾਈ ਕਹਿੰਦਾ ਆਪਣੀਆਂ ਖਰੀਦੀਆਂ ਵੀ, ਵੈਸੇ ਆਪਾਂ ਉਹਨਾਂ ਨਹੀਂ ਦੱਸ ਸਕਦੇ। ਪ੍ਰਿੰਟ ਪ੍ਰੁੰਟ ਕਰਮ ਇਹਦਾ ਪੂਰਾ ਚੰਗਾ ਕਿ ਨਹੀਂ ਬਾਈ?
ਹੂੰ ਹੂੰ ਬਈ ਪੂਰੀ ਸਾਰੀਆਂ ਹੀ ਚੰਗੀਆਂ ਡਾਕਟਰ।
ਬਰੀਡ ਫੁੱਲ ਆ ਬੱਚੀ ਤੇ। ਤੇ ਕੀ ਮੁੱਲ ਆ ਇਹਦਾ ਜਾਇਜ਼ ਆ?
ਇਹਦਾ ਡਾਕਟਰ 28,000 ਰੁਪਈਆ।
ਮਾਨਤਾਨ ਹੋ ਜੂ?
ਹੋ ਜੂ ਡਾਕਟਰ।
ਠੀਕ ਆ, 28,000 ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਬੱਚੀ ਚੰਗੀ ਆ, ਜਾਤ ਵਾਲੀ ਆ, ਪ੍ਰਿੰਟ ਵਾਲੀ ਆ। ਤੇ ਝੋਲੀ ਦਿਖਾ ਦੇ ਲੈ ਬਾਈ, ਚਾਰ ਹੀ ਥਣ ਨੇੜ ਤੋਂ ਚੈੱਕ ਕਰ। ਅੱਗੇ ਬਾਈ 4 ਨੰਬਰ, ਇਹਦੀ ਕਿੰਨੀ ਉਮਰ ਆ?
ਇਹ ਬਾਈ ਹਾਣੋ ਹਾਣ ਜੀ ਆ ਬਸ, 8 ਕੁ ਮਹੀਨਿਆਂ ਦੀ ਬੱਚਾ ਇਹ।
ਠੀਕ ਆ, 8 ਕੁ ਮਹੀਨੇ ਦਾ ਬੱਚਾ। ਠੀਕ ਆ ਬਾਈ, ਕਿਹੜੇ ਟੀਕੇ ਦੀ ਆ ਪਤਾ ਕੁਛ?
ਕੋਈ ਪਤਾ ਨਹੀਂ ਬਾਈ, ਊਂ ਐਂ ਵੀ ਨਸਲ ਵਾਲੀਆਂ ਸਾਰੀਆਂ ਹੈ ਚੰਗੀਆਂ।
ਕੋਈ ਪਤਾ ਨਸਲ ਵਾਲੀਆਂ, ਸਹੀ ਗੱਲ ਆ ਬਾਈ। ਫੇਸ ਦੇਖ ਬਾਈ, ਫੇਸ ਦੀ ਬਿਊਟੀ ਕਮਾਲ। ਤੇ ਤੋਰਾ ਚੈੱਕ ਕਰ ਲਿਓ, ਬਰੀਡ ਚੈੱਕ ਕਰ ਲਿਓ। ਉਹ ਚੰਗੀਆਂ ਨੇ, ਪਲੀਆਂ ਵੀ ਨੇ, ਲਿੱਸੀਆਂ ਲਾਵੀਆਂ ਜਿਹੀਆਂ ਨਹੀਂ ਹੈਗੀਆਂ। ਸੇਤੂ ਟੀਕਾ ਲੈ ਲੈਣਗੀਆਂ ਜਿਹੜੇ ਹਿਸਾਬ ਨਾਲ ਗਰੋਥ ਆ ਨਾ ਬੱਚੀਆਂ ਦੀ।
ਆਹ ਤਾਂ ਬਹੁਤ ਸੰਭੀਆਂ ਵਾ ਦੱਸ।
ਹਾਂ ਸਹੀ ਗੱਲ ਆ, ਪਲੀ ਵੀ ਦੇਖ ਬੱਚੀ ਚਮਕ ਵਾਲੀ ਆ।
ਥਣ ਪੂਰੇ ਮੋਟੇ ਮੋਟੇ ਡਾਕਟਰ ਦਿਖਾ ਦੇ ਬਾ।
ਤੇ ਕੀ ਮੁੱਲ ਆ ਵੀਰੇ ਜਾਇਜ਼ ਦਾ?
ਇਹਦਾ ਵੀ 28,000 ਹੀ ਹੈ ਡਾਕਟਰ।
28,000, ਮਾਨਤਾਨ ਹੋ ਜੂ?
ਹੋ ਜੂ ਡਾਕਟਰ।
ਠੀਕ ਆ, 28,000 ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗਾ। ਝੋਲੀ ਦਿਖਾਉਂਦੇ ਆ, ਝੋਲੀ ਬਹੁਤ ਚੰਗੀ ਆ। ਚਾਰ ਹੀ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਕਿਆ ਬਾਤ ਆ ਬਈ।
ਦਿਖਾ ਦੇ ਡਾਕਟਰ।
ਅੱਗੇ ਵੀਰੇ 5 ਨੰਬਰ, ਡਾਇਮੰਡ ਪੀਸ ਆ ਨਾ ਸਿਰੇ ਹੈਂ, ਸਿਰਾ ਗੱਲਬਾਤ ਆ ਨਾ।
ਸਿਰਾ ਡਾਕਟਰ, ਜਮਾ ਸਿਰਾ।
ਤੇ ਕਿੰਨੀ ਕੁ ਉਮਰ ਹੈ ਇਹਦੀ?
ਇਹ ਡਾਕਟਰ ਹੈਗੀ ਆ ਮੰਨ ਕੇ ਚੱਲ ਵੀ 5.5 ਮਹੀਨਿਆਂ ਦੀ, 6 ਦੀ ਹੋਵੇ ਬਸ, ਇਹੋ ਜਿਹਾ ਕੁਛ।
ਠੀਕ ਆ। ਆ ਗਏ ਬਿੰਦਰ, ਆ ਗਏ ਵੀਰੇ, ਆ ਗਏ। ਬਰੀਡ ਫੁੱਲ ਚੰਗੀ ਆ, ਫੇਸ ਬੜਾ ਚੰਗਾ, ਪ੍ਰਿੰਟ ਪ੍ਰੁੰਟ ਪੂਰਾ ਚੰਗਾ ਹਨਾ। ਕਿਆ ਬਾਤ ਆ ਬਾਈ, ਝੋਲੀ ਵੀ ਬਹੁਤ ਚੰਗੀ ਆ ਬਾਈ ਕਰਮ ਵਾਲੀ ਦੀ ਹਨਾ।
ਥਣ ਤਾਂ ਬਾਹਲੇ ਜ਼ਿਆਦੇ ਚੰਗੇ ਡਾਕਟਰ।
ਹਾਂ ਕੋਈ ਚੱਕਰ ਨਹੀਂ, ਉੱਥੇ ਲੈ ਚੱਲ ਖੁਰਨੀ ਤੇ ਦਿਖਾਵਾਂਗੇ। ਤੇ ਇਹਦਾ ਕੀ ਮੁੱਲ ਆ ਬਾਈ ਜਾਇਜ਼ ਆ?
ਇਹਦਾ ਡਾਕਟਰ ਮੰਨ ਕੇ ਚੱਲ ਵੀ ਇਹਦਾ 30,000 ਰੁਪਈਆ ਬੱਚੇ ਦਾ।
ਮਾਨਤਾਨ ਹੋ ਜੂ?
ਹਾਂ,
30,000 ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਅੱਛੀ ਚੰਗੀ ਆ, ਕੁਆਲਿਟੀ ਵਾਲੀ ਆ। ਝੋਲੀ ਦੇਖੋ ਲੈ, ਹੁਣੇ ਤੋਂ ਵੀ ਇੰਚ ਇੰਚ ਦਾ ਥਣ ਲੱਗਿਆ, ਦੇਖੀ ਤੂੰ ਲੈ, ਕਿਆ ਬਾਤ ਆ ਬਾਈ, ਇੱਕ ਨੰਬਰ ਝੋਲੀ ਆ ਬਾਈ। ਅੱਗੇ ਵੀਰੇ ਲਾਸਟ ਕਿਹੜੀ ਬਰੀਡ ਆ ਵੀਰੇ ਇਹ?
ਇਹ ਐਰ ਸੈਰ ਚ ਆ ਗਈ ਡਾਕਟਰ।
ਐਰ ਸ਼ਹਿਰ। ਕਿੰਨੀ ਕੁ ਉਮਰ ਹੈ ਇਹਦੀ?
ਇਹ ਡਾਕਟਰ ਹੈਗਾ 5 ਕੁ ਮਹੀਨਿਆਂ ਦਾ ਬੱਚਾ।
ਖੋਲਿਓ ਬਾਈ, ਤੋਰਿਓ। 5 ਕੁ ਮਹੀਨਿਆਂ ਦਾ ਬੱਚਾ ਬਾਈ, ਬਰੀਡ ਚੰਗੀ ਆ। ਫਰੰਟ ਫਰੰਟ ਦੇਖੋ ਕਰਮ ਵਾਲੀ ਦਾ, ਫੇਸ ਬੜਾ ਚੰਗਾ ਹਨਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਫੁੱਲ ਆ ਬੱਚੀ 'ਚ, ਕੁਆਲਿਟੀ ਦੇਖੋ ਲੈ।
ਪੂਰੀ ਸਿਰਾ ਡਾਕਟਰ।
ਕੀ ਮੁੱਲ ਆ ਬਾਈ ਜਾਇਜ਼ ਦਾ?
ਇਹਦਾ ਡਾਕਟਰ 23,000 ਰੁਪਿਆ।
23,000 ਰੁਪਇਆ, ਮਾਣ ਤਾਨ ਹੋ ਜੂ?
ਹੋ ਜੂ ਡਾਕਟਰ।
ਠੀਕ ਹੈ ਬਾਈ, 23,000 ਰੁਪਇਆ ਮੁੱਲ ਆ, ਮਾਣ ਤਾਨ ਜ਼ਰੂਰ ਹੋ ਜੂ। ਵੱਛੀ ਚੰਗੀ ਐ, ਸ਼ਹਿਰ ਬਰੀਡ ਆ, ਮਿਲਦੀ ਬਹੁਤ ਘੱਟ ਆ। ਤੇ ਝੋਲੀ ਦਿਖਾ ਦਿੰਦੇ, ਚਾਰ ਹੀ ਥਣ ਆ ਬਾਈ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦੇ ਥਣ ਆ। ਲੈ ਕਿਆ ਬਾਤ ਆ ਬਾਈ, ਬੰਦ ਫੇਸ ਦੇਖ, ਟੋਆ ਦੇਖ ਹਨਾ, ਬੋਦੀ ਬਾਦੀ ਪੂਰੀ ਚੰਗੀ ਆ।
ਡਾਕਟਰ ਆ ਦਿਖਾਈ, ਇਹਦਾ ਟੋਆ ਦੇਖ ਕਿੱਡਾ ਭੈੜਾ, ਇੰਚੀ ਦਾ ਟੋਆ।
ਕਿਆ ਬਾਤ ਆ, ਕੁਆਲਿਟੀ ਇੱਕ ਨੰਬਰ ਆ ਬਾਈ। ਅੱਗੇ ਸੀਰੇ ਬਾਈ ਬੈੜ ਕਿਹੜਾ ਸੂਆ ਸੂਈ ਆ?
ਇਹ ਤੀਜਾ ਸੂਈ ਹੈ ਡਾਕਟਰ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਿਆ ਅੱਜ ਮੰਨ ਪੰਜਵਾਂ ਦਿਨ ਆ ਸੂਈ ਨੂੰ ਡਾਕਟਰ।
ਬੱਚਾ ਇਹਦਾ
ਹੋ ਬੈ ਡਾਕਟਰ।
ਕੀ ਆ? ਬੱਚਾ ਗਾ ਆਹ ਖੜਾ ਬਾਈ ਬੱਚਾ ਗਾ।
ਬਸ ਆ ਵੀਰੇ।
ਤੇ ਕਿੰਨਾ ਕੁ ਬਾਈ ਦੁੱਧ ਬਾਅਦ ਜਾਂ ਬੌਲਾ ਰੈਡੀ ਆ ਹੁਣ?
ਵੀਰੇ ਤੇ ਕਿਰਾਂ ਭਲਾਈਆਂ ਬਾਹਲੀਆਂ ਚੜ ਗਈਆਂ ਸੀ, ਮੰਨ ਕੇ ਚੱਲ ਹੁਣ 10 11 ਕਿਲੋ ਬੋਲਾ ਹੈ।
ਠੀਕ ਆ,
ਟੀਕਾ ਜਿਹਾ ਲਾਤਾ ਸੀ ਮਮੋਕਸਲ 3000, ਉਹਦੇ ਨਾਲ ਕਿਰਾਂ ਲੇਵਾ ਜਿਹਾ ਉਹ ਕਰ ਗਈ ਸੀ।
ਠੀਕ ਆ, ਠੀਕ ਆ ਬਾਈ। ਕੱਦ ਚੰਗਾ, ਬਰੀਡ ਚੰਗੀ ਆ, ਲੇਵਾ ਚੰਗਾ, ਥਣ ਚੰਗਾ।
15 16 ਕਿਲੋ ਕਰ ਜੂ ਡਾਕਟਰ 5-4 ਦਿਨਾਂ 'ਚ ਹੀ।
ਠੀਕ ਆ, ਗੁਲਾਬੀ ਤਾਂ।
ਪਹਿਲਾਂ ਮੈਂ ਫੀਡ ਬੰਦ ਸੀ ਮੇਰੀ, ਮੈਂ ਕਿਹਾ ਦੁਬਾਰੇ ਨਾ ਹੋ ਜਾਣ, ਜਮਾ ਲੈ ਗਈਆਂ।
ਚਵਾਈ ਚੁਵਾਈ ਕਿਵੇਂ ਆ?
ਇੱਕ ਨੰਬਰ ਆ ਬਈ, ਉਹ ਜ਼ਿੰਮੇਵਾਰੀ ਹੋਊ।
ਠੀਕ ਆ ਬਾਈ। ਫੇਸ ਚੰਗਾ, ਬਰੀਡ ਚੈੱਕ ਕਰ ਲਓ ਬਈ, ਥਣ ਚੰਗਾ, ਗੁਲਾਬੀ ਥਣ ਆ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ ਆ। ਸ਼ਾਮ ਤੱਕ ਆਰਡਰ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ ਹੈ।
ਬਾਕੀ ਡਾਕਟਰ ਹਾਲੇ ਤਾਂ ਵੱਜੇ ਹੀ 12 ਹੈ।
ਵੱਜੀ 12 ਹੈ। ਲੈ ਕਿਆ ਬਾਤ ਆ ਬਾਈ। ਤੇ ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਇਹਦਾ ਡਾਕਟਰ 58,000 ਰੁਪਿਆ।
58,000, ਮਾਣ ਤਾਨ ਹੋ ਜੂ?
ਹੋ ਜੂ, ਹੋ ਜੂ ਡਾਕਟਰ। ਹਿੱਲਣ ਕਰਨ ਦੀ ਫੁੱਲ ਜ਼ਿੰਮੇਵਾਰੀ ਹੈ, ਥਣਾਂ ਦੀ ਗਰੰਟੀ ਹੈ।
58, 58,000 ਰੁਪਈਆ ਮੁੱਲ ਆ, ਮਾਣ ਤਾਨ ਜ਼ਰੂਰ ਹੋ ਜੂ।
ਠੰਡੀ ਸੀਲ ਆ, ਕਿਵੇਂ ਮਰਜ਼ੀ ਹੱਥ ਉੱਥ ਲਾਈ ਚੱਲ, ਕੋਈ ਨਹੀਂ।
ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।